Spain ਵਾਲਿਆਂ ਵਾਸਤੇ ਖੁਸ਼ਖਬਰੀ, ਪੰਜ ਲੱਖ ਬੰਦਿਆਂ ਨੂੰ ਪੱਕਾ ਕਰਨਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹੁਸਨ ਧਾਲੀਵਾਲ, ਸਵਾਗਤ ਆ ਤੁਹਾਡਾ ਨਿਊ ਵੀਡੀਓ 'ਚ। ਤੇ ਅੱਜ ਆਪਾਂ ਗੱਲ ਕਰਦੇ ਆਂ Big News, ਖੁਸ਼ਖਬਰੀ ਸਪੇਨ ਵਾਲਿਆਂ ਵਾਸਤੇ ਸਪੈਸ਼ਲੀ। ਇਹ ਉਹ ਖੁਸ਼ਖਬਰੀ ਕੀ ਆ ਵੀ ਸਪੇਨ ਨੇ ਦੋ ਹਜ਼ਾਰ ਛੱਬੀ ਚੜ੍ਹਦੇ ਹੀ ਇਹ ਐਲਾਨ ਕਰਤਾ ਵੀ ਪੰਜ ਲੱਖ ਤੋਂ ਜ਼ਿਆਦਾ ਬੰਦਿਆਂ ਨੂੰ ਪੱਕਾ ਕਰਨਾ। ਇਹ ਪਹਿਲਾਂ ਅੱਜ ਦੋ ਹਜ਼ਾਰ ਪੰਜ ਦੇ ਵਿੱਚ ਕੀਤਾ ਸੀਗਾ ਤੇ ਦੋ ਹਜ਼ਾਰ ਪੰਜ ਤੋਂ ਲੈ ਕੇ ਹੁਣ ਤੱਕ ਇਹ ਗੈਪ ਰਿਹਾ, ਤੇ ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਉਹਨਾਂ ਨੇ ਦੁਬਾਰਾ ਐਲਾਨ ਕੀਤਾ ਵੀ ਪੰਜ ਲੱਖ ਤੋਂ ਜ਼ਿਆਦਾ ਬੰਦਿਆਂ ਨੂੰ ਪੱਕਾ ਕਰਨਾ, ਜਿਹਦੇ ਵਿੱਚ ਕੀ ਹੋਣਾ ਚਾਹੀਦਾ? ਜਿਹਦੇ ਵਿੱਚ ਬਸ ਤੁਹਾਡੇ ਕੋਲੇ ਇਕੱਤੀ ਦਸੰਬਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਪੰਜ ਮਹੀਨਿਆਂ ਦਾ ਪ੍ਰੂਫ ਹੋਣਾ ਚਾਹੀਦਾ ਵੀ ਤੁਸੀਂ ਸਪੇਨ ਦੇ ਵਿੱਚ ਰਹਿ ਰਹੇ ਹੋ, ਜਿਵੇਂ ਤੁਹਾਡੀ Padronament ਹੋਣੀ ਚਾਹੀਦੀ ਆ, ਤੇ ਕੋਈ ਕੰਟਰੈਕਟ ਤੇ ਪੈਸੇ ਲਾਉਣ ਦੀ ਲੋੜ ਨਹੀਂ। ਜਿਵੇਂ ਮੰਨ ਲਓ ਪਹਿਲਾਂ ਕੀ ਹੁੰਦਾ ਸੀ, ਦੋ ਸਾਲਾਂ ਦੀ ਤੁਹਾਡੇ ਕੋਲੇ ਤੁਹਾਡੀ Padronament ਹੋਣੀ ਚਾਹੀਦੀ ਸੀ, ਫਿਰ ਤੁਸੀਂ ਕੰਟਰੈਕਟ ਲੈਂਦੇ ਸੀ। ਉਹ ਡਿਪੈਂਡ ਕਰਦਾ ਸੀ ਮੌਕੇ ਤੇ, ਤੁਹਾਨੂੰ ਦਸ ਹਜ਼ਾਰ ਯੂਰੋ ਦਾ ਮਿਲਦਾ, ਬਾਰਾਂ ਹਜ਼ਾਰ ਯੂਰੋ ਦਾ ਮਿਲਦਾ, ਤੇ ਨਾਲ ਪੀ ਸੀ ਸੀ ਲਾ ਕੇ ਫਿਰ ਕਿਤੇ ਜਾ ਕੇ ਤੁਸੀਂ ਪੱਕੇ ਹੁੰਦੇ ਸੀ। ਤੇ ਹੁਣ ਉਹ ਚੀਜ਼ ਸਾਰੀ ਖਤਮ ਕਰਕੇ ਪੰਜ ਲੱਖ ਬੰਦਿਆਂ ਨੂੰ ਪੱਕਾ ਕਰਨਾ, ਜਿਹਦੇ ਵਿੱਚ ਤੁਹਾਡੇ ਕੋਲੇ ਪੰਜ ਮਹੀਨੇ ਦਾ ਪ੍ਰੂਫ, ਤੁਹਾਡੀ Padronament ਤੇ ਪੀ ਸੀ ਸੀ ਹੋਵੇ, ਤੇ ਤੁਸੀਂ ਆਪਦੀ ਫਾਈਲ ਸਬਮਿਟ ਕਰੋ ਤੇ ਆਪਦਾ ਪੱਕੇ ਹੋ ਜਾਓ, ਕੋਈ ਰੁਪਈਏ ਦੇਣ ਦੀ ਲੋੜ ਨਹੀਂ। ਇਹ ਨਵੀਂ ਖੁਸ਼ਖਬਰੀ ਹੈ ਸਪੇਨ ਵਾਲਿਆਂ ਵਾਸਤੇ। ਤੇ ਜੇ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਲਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜਿਹੜੇ ਨਵੇਂ ਆ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਤਾਂ ਕਿ ਨਵੇਂ ਨਵੇਂ ਮੇਰੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਅੱਗੇ ਆ ਸਕੇ। ਸੋ ਜਲਦੀ ਮਿਲਦੇ ਹਾਂ ਇੱਕ ਹੋਰ ਸੋਹਣਾ ਜਿਹਾ ਟੌਪਿਕ ਲੈ ਕੇ। Thank you so much, bye, take care.